ਵਡੋਦਰਾ ਤੇ ਆਨੰਦ ਨੂੰ ਜੋੜਨ ਵਾਲਾ ਗੰਭੀਰਾ ਪੁਲ ਨਦੀ ਦੇ ਵਿੱਚ ਡਿੱਗ ਗਿਆ। ਜੀ ਹਾਂ, ਇਹ ਪੁਲ ਢਹਿ ਢੇਰੀ ਹੋ ਗਿਆ ਹੈ। ਇਸ ਪੁਲ ਦੇ ਢਹਿ ਢੇਰੀ ਹੋਣ ਸਮੇਂ ਉਸ ਵੇਲੇ ਕਈ ਵਾਹਨ, ਕਈ ਗੱਡੀਆਂ ਇਸ ਪੁਲ ਦੇ ਉੱਤੇ ਮੌਜੂਦ ਸਨ, ਜੋ ਕਿ ਪੁਲ ਦੇ ਢਹਿੰਦਿਆਂ ਸਾਰ ਹੀ ਇਹ ਗੱਡੀਆਂ ਵੀ ਨਦੀ ਦੇ ਵਿੱਚ ਡਿੱਗ ਗਈਆਂ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਬੇਹੱਦ ਸਹਿਮ ਦਾ, ਦਹਿਸ਼ਤ ਦਾ ਮਾਹੌਲ ਹੈ। ਇਲਾਕੇ ਦੇ ਲੋਕ, ਹਾਲਾਂਕਿ ਪੁਲ ਦੇ ਵਿੱਚ ਜੋ ਗੱਡੀਆਂ ਡਿੱਗੀਆਂ ਨੇ, ਉਹਨਾਂ ਦੇ ਵਿੱਚ ਜੋ ਲੋਕ ਮੌਜੂਦ ਸਨ, ਉਹਨਾਂ ਨੂੰ ਬਚਾਉਣ ਦੇ ਵਿੱਚ ਲੋਕਾਂ ਵੱਲੋਂ ਪੂਰਾ ਸਾਥ ਦਿੱਤਾ ਗਿਆ ਹੈ। ਪਰ ਇਸ ਘਟਨਾ ਤੋਂ ਬਾਅਦ ਲਗਾਤਾਰ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ, ਪਰ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ ਇਲਾਕੇ ਦੇ ਵਿੱਚ। ਜਾਣਕਾਰੀ ਦੇ ਮੁਤਾਬਿਕ ਜਿਸ ਵੇਲੇ ਇਹ ਗੱਡੀਆਂ ਪੁਲ ਤੋਂ ਹੇਠਾਂ ਡਿੱਗੀਆਂ ਤਾਂ ਲਗਭਗ 5 ਸਵਾਰ ਦੱਸੇ ਜਾ ਰਹੇ ਨੇ ਅਤੇ 2 ਲੋਕਾਂ ਦੀ ਜਿਹੜੀ ਮੌਤ ਹੈ ਉਹ ਕਨਫਰਮ ਹੋ ਚੁੱਕੀ ਹੈ। ਸੋ ਬਾਕੀ ਕਈ ਲੋਕ ਬੁਰੇ ਤਰ੍ਹਾਂ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਗੰਭੀਰਾ ਪੁਲ ਮੈਸਾ ਸਾਗਰ ਨਦੀ ਦੇ ਉੱਤੇ ਬਣਿਆ ਹੋਇਆ ਹੈ, ਜੋ ਕਿ ਵਡੋਦਰਾ ਅਤੇ ਆਨੰਦ ਸ਼ਹਿਰ ਨੂੰ ਆਪਸ ਦੇ ਵਿੱਚ ਜੋੜਦਾ ਹੈ। ਹਾਲਾਂਕਿ ਗੰਭੀਰਾ ਪੁਲ ਅਚਾਨਕ ਟੁੱਟਿਆ, ਨਦੀ ਦੇ ਵਿੱਚ ਗੱਡੀਆਂ ਡਿੱਗ ਗਈਆਂ। ਜਦੋਂ ਪੁਲ ਟੁੱਟਿਆ ਉਸੇ ਵੇਲੇ ਗੱਡੀਆਂ ਨਦੀ ਦੇ ਵਿੱਚ ਡਿੱਗੀਆਂ। ਸਥਾਨਕ ਪੁਲਿਸ ਪ੍ਰਸ਼ਾਸਨ, ਫਾਇਰ ਬ੍ਰਿਗੇਡ ਅਤੇ ਸਥਾਨਕ ਲੋਕਾਂ ਦੇ ਵੱਲੋਂ ਇੱਥੇ ਮਦਦ ਕੀਤੀ ਗਈ ਹੈ। ਤੁਰੰਤ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਜਾਣਕਾਰੀ ਇਹ ਹੈ ਕਿ ਕਈ ਲੋਕਾਂ ਨੂੰ ਬਚਾਇਆ ਨਹੀਂ ਜਾ ਸਕਿਆ ਤੇ ਘਟਨਾ ਦੇ ਵਿੱਚ ਲਗਭਗ 2 ਲੋਕਾਂ ਦੀ ਜਾਨ ਚਲੀ ਗਈ ਹੈ।